ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। Canada ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ Canada ਵਿੱਚ ਸਿੱਖੇ ਹੁਨਰ ਨੂੰ ਆਪਣੇ ਨਾਲ ਵਾਪਸ ਆਪਣੇ ਮੁਲਕ ਲੈ ਕੇ ਜਾਣ ਵਾਲੇ ਬਿਆਨ ਤੋਂ ਬਾਅਦ ਕਿਤੇ ਨਾ ਕਿਤੇ Canada ਦੀ ਸਿਆਸਤ ਦੇ ਵਿੱਚ ਵੱਡਾ ਭੂਚਾਲ ਆ ਗਿਆ ਹੈ। justin trudeau ਦੇ ਇਮੀਗ੍ਰੇਸ਼ਨ ਮੰਤਰੀ ਨੇ ਇਹ ਗੱਲ ਆਖੀ ਹੈ ਕਿ Canada ਵਿੱਚ ਸਿੱਖਿਆ ਪ੍ਰਾਪਤ ਕਰਨ ਵਾਲੇ ਵਿਦੇਸ਼ੀ ਵਿਦਿਆਰਥੀਆਂ ਲਈ ਨਾਗਰਿਕਤਾ ਅਤੇ ਰਿਹਾਇਸ਼ ਕਦੇ ਵੀ ਵਾਅਦਾ ਨਹੀਂ ਕੀਤਾ ਗਿਆ ਕਿ ਉਹਨਾਂ ਨੂੰ ਇੱਥੇ ਪੱਕੇ ਤੌਰ ਤੇ ਵਸਨੀਕ ਬਣਾਇਆ ਜਾਵੇਗਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਆਖੀ ਹੈ ਕਿ ਵਿਦੇਸ਼ੀ Canada ਵਿੱਚ ਸਥਾਈ ਨਿਵਾਸੀ ਅਤੇ ਨਾਗਰਿਕਤਾ ਪ੍ਰਾਪਤ ਕਰਨ ਲਈ ਅੰਤਰਰਾਸ਼ਟਰੀ ਵਿਦਿਆਰਥੀ ਵੀਜ਼ਾ ਪ੍ਰੋਗਰਾਮ ਨੂੰ ਸਸਤੇ ਤਰੀਕੇ ਵਜੋਂ ਵਰਤ ਰਹੇ ਨੇ। ਇਹ ਕਦੇ ਵੀ ਵਾਅਦਾ ਨਹੀਂ ਕੀਤਾ ਗਿਆ। ਤੇ ਮਿਲਰ ਨੇ ਕਿਹਾ ਕਿ ਬੁੱਧਵਾਰ ਨੂੰ ਬਲੂਮਬਰਗ ਦੇ ਵਿੱਚ ਜੋ ਇੱਕ ਇੰਟਰਵਿਊ ਹੋਈ ਤੇ ਉਸ ਦੇ ਵਿੱਚ ਇਹ ਗੱਲ ਆਖੀ ਕਿ ਲੋਕਾਂ ਨੂੰ ਇੱਥੇ ਆਪਣੇ ਆਪ ਨੂੰ ਸਿੱਖਿਅਤ ਕਰਨ ਲਈ ਆਉਣਾ ਚਾਹੀਦਾ ਹੈ ਤੇ ਸ਼ਾਇਦ ਹੁਣ ਉਹਨਾਂ ਨੂੰ ਆਪਣੇ ਘਰ ਵਾਪਸ ਮੁੜ ਜਾਣਾ ਚਾਹੀਦਾ ਹੈ, ਉਹ ਹੁਨਰ ਲੈ ਕੇ ਆਪਣੇ ਦੇਸ਼ ਦੇ ਵਿੱਚ ਜਾਣ। ਤੇ ਇੱਥੇ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਮੈਂ ਨੋਟ ਕੀਤਾ ਕਿ ਸਰਕਾਰ ਕੁਝ ਇਮੀਗ੍ਰੇਸ਼ਨ ਨੀਤੀਆਂ ਦੀ ਦਿਸ਼ਾ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਜੋ ਆਪਣੇ ਮੂਲ ਇਰਾਦੇ ਵੱਲ ਪਰਤਿਆ ਜਾ ਸਕੇ, ਜਿੱਥੇ ਵਿਦੇਸ਼ੀ ਖਾਸ ਕਰਕੇ ਵਿਦਿਆਰਥੀ Canada ਵਿੱਚ ਕਾਲਜ ਯੂਨੀਵਰਸਿਟੀਆਂ ਵਿੱਚ ਸਿੱਖਣ ਲਈ ਆਉਂਦੇ ਨੇ, ਨਾ ਸਿਰਫ ਨੌਕਰੀ ਪ੍ਰਾਪਤ ਕਰਨ ਅਤੇ ਦੇਸ਼ ਵਿੱਚ ਦਾਖਲ ਹੋਣ ਦਾ ਇੱਕ ਆਸਾਨ ਤਰੀਕਾ ਲੱਭ ਕੇ ਇੱਥੇ ਪਹੁੰਚਦੇ ਨੇ। ਤੇ ਮਿਲਰ ਨੇ ਆਪਣੇ ਅਗਲੇ ਤਿੰਨ ਸਾਲਾਂ ਵਿੱਚ ਅਸਥਾਈ ਨਿਵਾਸੀਆਂ ਦੀ ਸੰਖਿਆ ਦੋ ਹਜ਼ਾਰ ਤੀਹ ਵਿੱਚ ਛੇ ਪੁਆਇੰਟ ਦੋ ਪਰਸੈਂਟ ਤੋਂ ਘਟਾ ਕੇ ਆਬਾਦੀ ਦੇ ਪੰਜ ਪਰਸੈਂਟ ਨਾਲ ਕਰਨ ਲਈ ਵਚਨਬੱਧਤਾ ਕੀਤੀ ਹੈ ਤੇ ਦੋ ਪੁਆਇੰਟ ਪੰਜ ਮਿਲੀਅਨ ਅਸਥਾਈ ਨਿਵਾਸੀਆਂ ਤੋਂ ਸਿਰਫ ਵੀਹ ਲੱਖ ਤੱਕ ਇਸ ਨੂੰ ਸੀਮਿਤ ਕੀਤਾ ਜਾਵੇਗਾ। ਲਿਬਰਲ ਸਰਕਾਰ ਜਨਵਰੀ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਕੈਂਪ ਨੂੰ ਘਟਾਉਣ ਅਤੇ ਆਪਣੇ ਟੀਚੇ ਨੂੰ ਵੀ ਪਾਰ ਕਰ ਸਕਦੀ ਹੈ। ਨਵੇਂ ਅਧਿਐਨ ਪਰਮਿਟਾਂ ਵਿੱਚ ਪੈਂਤੀ ਪਰਸੈਂਟ ਕਮੀ ਲਿਬਰਲ ਸਰਕਾਰ ਦੁਆਰਾ ਕੀਤੀ ਜਾ ਸਕਦੀ ਹੈ। ਇੱਕ ਸਿੱਖਿਆ ਭਰਤੀ ਕੰਪਨੀ ਦੇ ਅਨੁਸਾਰ ਸਰਕਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸੰਖਿਆ ਨੂੰ ਦੋ ਹਜ਼ਾਰ ਤੀਹ ਵਿੱਚ ਚਾਰ ਲੱਖ ਛੱਤੀ ਹਜ਼ਾਰ ਛੇ ਸੌ ਅਠੱਤਰ ਸਟੱਡੀ ਪਰਮਿਟਾਂ ਤੋਂ ਘਟਾ ਕੇ ਅੜਤਾਲੀ ਪਰਸੈਂਟ ਘਟਾ ਕੇ ਤੇ ਸੰਭਾਵਿਤ ਤੌਰ ਤੇ ਦੋ ਲੱਖ ਉਨੱਤੀ ਹਜ਼ਾਰ ਕਰਨ ਦਾ ਰਾਹ ਚੁਣ ਰਹੀ ਹੈ। ਜਦੋਂ ਕਿ ਟਰੂਡੋ ਨੇ ਜਦੋਂ ਤੋਂ ਅਹੁਦਾ ਸੰਭਾਲਿਆ, ਪੋਸਟ ਗ੍ਰੈਜੂਏਟ ਵਰਕ ਪਰਮਿਟਾਂ ਦੀ ਗਿਣਤੀ ਲਗਭਗ ਚਾਰ ਗੁਣਾ ਵੱਧ ਗਈ ਸੀ। ਸਟੈਟਿਸਟਿਕਸ Canada ਦੇ ਅਨੁਸਾਰ ਦੋ ਹਜ਼ਾਰ ਬਾਈ ਵਿੱਚ ਇੱਕ ਲੱਖ ਬੱਤੀ ਹਜ਼ਾਰ ਨਵੇਂ ਪੀ ਜੀ ਡਬਲਿਊ ਪੀ ਧਾਰਕਾਂ ਦੇ ਮੁਕਾਬਲੇ ਦੋ ਹਜ਼ਾਰ ਪੰਦਰਾਂ ਵਿੱਚ ਸਤਾਈ ਹਜ਼ਾਰ ਦੋ ਸੌ ਸਾਲਾਨਾ ਪੀ ਜੀ ਡਬਲਿਊ ਪੀ ਜਾਰੀ ਕੀਤੇ ਗਏ ਸਨ। ਤੇ ਉੱਥੇ ਦੱਸ ਦਈਏ ਕਿ ਬਲੂਮਬਰਗ ਦੀ ਰਿਪੋਰਟ ਜੋ ਕੀਤੀ ਗਈ ਹੈ, ਲਿਬਰਲ ਸਰਕਾਰ ਆਸਾਨੀ ਨਾਲ ਪੈਸਾ ਕਮਾਉਣ ਦੀ ਕੋਸ਼ਿਸ਼ ਕਰ ਰਹੇ ਕਾਰੋਬਾਰੀ ਮਾਲਕਾਂ ਦੁਆਰਾ ਵਰਤੇ ਗਏ ਦੁਰਵਿਵਹਾਰ ਕੀਤੇ ਜਾਣ ਵਾਲੇ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਦੇ ਆਲੇ ਦੁਆਲੇ ਦੇ ਮੁੱਦਿਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਲੇਬਰ ਮਾਰਕੀਟ ਪ੍ਰਭਾਵਿਤ ਮੁਲਾਂਕਣ ਦਾ ਉਦੇਸ਼ ਸਿਸਟਮ ਦੀ ਦੁਰਵਰਤੋਂ ਨੂੰ ਰੋਕਣਾ, ਉਹ ਉਹਨਾਂ ਕਾਰੋਬਾਰਾਂ ਨੂੰ ਮਜ਼ਬੂਤ ਕਰਦੇ ਨੇ ਜੋ ਉਹਨਾਂ ਲਈ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਅਸਥਾਈ ਵਿਦੇਸ਼ੀ ਕਰਮਚਾਰੀਆਂ ਨੂੰ ਨੌਕਰੀ ਤੇ ਰੱਖਣਾ ਚਾਹੁੰਦੇ ਨੇ ਅਤੇ ਇਹ ਯਕੀਨੀ ਬਣਾਉਂਦੇ ਨੇ ਕਿ ਉਹਨਾਂ ਨੇ ਪਹਿਲਾਂ ਕੈਨੇਡੀਅਨਾਂ ਨੂੰ ਨੌਕਰੀ ਤੇ ਰੱਖਣ ਦੀ ਕੋਸ਼ਿਸ਼ ਕੀਤੀ। ਚਿੰਤਾ ਦੀ ਗੱਲ ਇਹ ਆ ਕਿ ਕਾਰੋਬਾਰੀ ਮਾਲਕ ਇਹਨਾਂ ਐਲਐਮਆਈਜ਼ ਨੂੰ ਵਿਦੇਸ਼ੀ ਕਾਮਿਆਂ ਦੇ ਵਿੱਚ ਵੇਚ ਰਹੇ ਨੇ। Canada ਵਿੱਚ ਆਉਣ ਵਾਲੇ ਲੋਕਾਂ ਦਾ ਅਤੇ ਖੁਦ ਸਿਸਟਮ ਦਾ ਸ਼ੋਸ਼ਣ ਹੋ ਰਿਹਾ ਹੈ। ਦੋ ਹਜ਼ਾਰ ਤੇਈ ਵਿੱਚ ਲਿਬਰਲ ਸਰਕਾਰ ਨੇ Canada ਵਿੱਚ ਵੱਧਦੀ ਬੇਰੁਜ਼ਗਾਰੀ ਦਰ ਦੇ ਬਾਵਜੂਦ ਪਿਛਲੇ ਸਾਲ ਨਾਲੋਂ ਵੱਧ ਅਸਥਾਈ ਵਿਦੇਸ਼ੀ ਕਰਮਚਾਰੀਆਂ ਕਾਮਿਆਂ ਦੇ ਵਰਕ ਪਰਮਿਟ ਜਾਰੀ ਕੀਤੇ। ਇਹ ਦਰ ਮਈ ਵਿੱਚ ਛੇ ਪੁਆਇੰਟ ਦੋ ਪਰਸੈਂਟ ਤੋਂ ਵੱਧ ਕੇ ਜੂਨ ਦੋ ਹਜ਼ਾਰ ਚੌਵੀ ਵਿੱਚ ਛੇ ਪੁਆਇੰਟ ਚਾਰ ਪਰਸੈਂਟ ਹੋ ਗਈ ਹੈ। ਅਪ੍ਰੈਲ ਦੋ ਹਜ਼ਾਰ ਤੇਈ ਤੋਂ ਇਸ ਦੀ ਇੱਕ ਪੁਆਇੰਟ ਤਿੰਨ ਪਰਸੈਂਟ ਦੀ ਸਥਿਰ ਚੜ੍ਹਾਈ ਨੂੰ ਜਾਰੀ ਰੱਖਦੇ ਹੋਏ ਇਤਿਹਾਸਕ ਤੌਰ ਤੇ ਇੱਕ ਆਰਥਿਕ ਖੇਤਰ ਵਿੱਚ ਛੇ ਪਰਸੈਂਟ ਦੀ ਵੱਧ ਰਹੀ ਬੇਰੁਜ਼ਗਾਰੀ ਦਰ ਘੱਟ ਤਨਖਾਹ ਵਾਲੇ ਕਾਰੋਬਾਰਾਂ ਜਿਵੇਂ ਕਿ ਭੋਜਨ ਪਰਚੂਨ ਅਤੇ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੀਆਂ ਅਰਜ਼ੀਆਂ ਸਵੈਚਾਲਿਤ ਤੌਰ ਤੇ ਰੱਦ ਕਰ ਦੇਵੇਗੀ। ਹਾਲਾਂਕਿ ਲਿਬਰਲ ਸਰਕਾਰ ਦੁਆਰਾ ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਆਟੋਮੈਟਿਕ ਅਸਵੀਕਾਰ ਨੀਤੀ ਨੂੰ ਹਟਾਉਣ ਕਾਰਨ ਪਰਮਿਟ ਜਾਰੀ ਕੀਤੇ ਗਏ ਸਨ। ਘੋਸ਼ਣਾ ਦੇ ਵਿੱਚ ਲਿਖਿਆ ਗਿਆ ਕਿ ਪ੍ਰਤੀਕਿਰਿਆ ਐਲਐਮਆਈਜ਼ ਤੋਂ ਸਵੈਚਾਲਿਤ ਇਨਕਾਰ ਨੂੰ ਹਟਾਉਣ ਨਾਲ ਉਹਨਾਂ ਖੇਤਰਾਂ ਦੇ ਰੁਜ਼ਗਾਰਦਾਤਾਵਾਂ ਦੀ ਮਦਦ ਹੋਵੇਗੀ ਜਿੱਥੇ ਛੇ ਪਰਸੈਂਟ ਜਾਂ ਇਸ ਤੋਂ ਵੱਧ ਦੀ ਬੇਰੁਜ਼ਗਾਰੀ ਦਰ ਦੇ ਬਾਵਜੂਦ ਮਜ਼ਦੂਰਾਂ ਦੀ ਗੰਭੀਰ ਘਾਟ ਬਣੀ ਹੋਈ ਹੈ। ਜੂਨ ਦੋ ਹਜ਼ਾਰ ਤੇਈ ਵਿੱਚ ਦੋ ਪ੍ਰਦੇਸ਼ ਅਤੇ ਲਗਭਗ ਛੇ ਪ੍ਰਾਂਤ ਛੇ ਪਰਸੈਂਟ ਬੇਰੁਜ਼ਗਾਰੀ ਦਰ ਸੀਮਾ ਤੇ ਜਾਂ ਇਸ ਤੋਂ ਉੱਪਰ ਨੇ। ਫਿਰ ਵੀ ਉਸ ਸਾਲ ਟੀ ਐਫ ਡਬਲਿਊ ਪਰਮਿਟ ਜਾਰੀ ਕੀਤੇ ਗਏ। ਚਾਰ ਐਟਲਾਂਟਿਕ ਸੂਬੇ ਛੇ ਪਰਸੈਂਟ ਤੋਂ ਉੱਪਰ ਜਿੱਥੇ ਸਨ ਤੇ ਉੱਥੇ ਬੇਰੁਜ਼ਗਾਰੀ ਦੀ ਦਰ ਅੱਠ ਪਰਸੈਂਟ ਸੀ। ਜਨਵਰੀ ਇੱਕ ਅਤੇ ਸਤੰਬਰ ਵਿਚਕਾਰ ਤੀਹ ਇਮੀਗ੍ਰੇਸ਼ਨ ਰਿਫਿਊਜੀ ਸਿਟੀਜ਼ਨਸ਼ਿਪ Canada ਦੇ ਟੀ ਐਫ ਡਬਲਿਊ ਪ੍ਰੋਗਰਾਮ ਦੇ ਤਹਿਤ ਇੱਕ ਲੱਖ ਸੰਤਾਲੀ ਹਜ਼ਾਰ ਅੱਠ ਸੌ ਤਰੇਹਠ ਵਰਕ ਪਰਮਿਟ ਜਾਰੀ ਕੀਤੇ। ਇਹ ਦੋ ਹਜ਼ਾਰ ਬਾਈ ਇਸੇ ਮਿਆਦ ਦੇ ਛਿਆਨਵੇਂ ਹਜ਼ਾਰ ਚਾਰ ਸੌ ਸੈਂਤੀ ਤੋਂ ਪੰਜਾਹ ਪਰਸੈਂਟ ਵੱਧ ਹੈ। ਸਰਕਾਰ ਨੇ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੇ ਵਿੱਚ ਵਾਧੇ ਦੇ ਕਾਰਨ ਕੋਵਿਡ ਉੱਨੀ ਮਹਾਮਾਰੀ ਤੋਂ ਬਾਅਦ ਅਰਥ ਵਿਵਸਥਾ ਦੇ ਮੁੜ ਖੁੱਲ੍ਹਣ ਦੇ ਉੱਪਰ ਕਿਤੇ ਨਾ ਕਿਤੇ ਜ਼ੋਰ ਦਿੱਤਾ। ਹਾਲਾਂਕਿ ਦੋ ਹਜ਼ਾਰ ਉੱਨੀ ਵਿੱਚ ਮਹਾਮਾਰੀ ਤੋਂ ਪਹਿਲਾਂ Canada ਨੇ ਟੀ ਐਫ ਡਬਲਿਊ ਪੀ ਦੁਆਰਾ ਅਠਾਨਵੇਂ ਹਜ਼ਾਰ ਤਿੰਨ ਸੌ ਦਸ ਪਰਮਿਟ ਜਾਰੀ ਕੀਤੇ, ਜੋ ਕਿ ਦੋ ਹਜ਼ਾਰ ਬਾਈ ਦੇ ਬਰਾਬਰ ਸਨ।
ਸਰਕਾਰੀ ਨੀਤੀਆਂ ਜਿਵੇਂ ਕਿ ਕਾਰੋਬਾਰ ਤੀਹ ਪਰਸੈਂਟ ਤੋਂ ਵੀਹ ਪਰਸੈਂਟ ਤੱਕ ਕਿੰਨੇ ਟੀ ਐਫ ਡਬਲਿਊ ਨੂੰ ਨੌਕਰੀ ਤੇ ਰੱਖ ਸਕਦਾ ਹੈ ਦੀ ਸੀਮਾ ਨੂੰ ਘਟਾਉਣ ਅਤੇ ਐਲ ਐਮ ਆਈਜ਼ ਦੇ ਬਾਰਾਂ ਮਹੀਨਿਆਂ ਤੋਂ ਛੇ ਮਹੀਨੇ ਤੱਕ ਅੱਧੇ ਵਿੱਚ ਵੈਧ ਹੋਣ ਸਮੇਂ ਨੂੰ ਘਟਾਉਣਾ ਜਾਰੀ ਕੀਤੇ ਜਾ ਰਹੇ ਨੇ ਤੇ ਨਵੇਂ ਟੀ ਐਫ ਡਬਲਿਊ ਪਰਮਿਟਾਂ ਦੀ ਮਾਤਰਾ ਘਟਾਉਣ ਦੀ ਉਮੀਦ ਹੈ ਤੇ ਦੋ ਹਜ਼ਾਰ ਤੇਈ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਹੈ। ਸੋ ਕਿਤੇ ਨਾ ਕਿਤੇ ਮਾਰਕ ਮਿਲਰ ਨੇ ਆਪਣੇ ਇਸ ਬਿਆਨ ਦੇ ਉੱਪਰ ਆਪਣੀ ਸਪਸ਼ਟਤਾ ਜਾਰੀ ਕੀਤੀ ਹੈ ਕਿ ਉਹ ਆਖਿਰ ਇਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕਿਉਂ ਕਹਿ ਰਹੇ ਨੇ ਕਿ ਉਹ ਆਪਣੇ ਦੇਸ਼ ਵਾਪਸ ਪਰਤ ਜਾਣ। ਸੋ ਇਸ ਖਬਰ ਦੇ ਨਾਲ ਕਿਤੇ ਨਾ ਕਿਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਿੱਚ ਘਬਰਾਹਟ ਬਣੀ ਹੋਈ ਹੈ ਤੇ ਇਸ ਨੂੰ ਲੈ ਕੇ ਹੁਣ ਸਮੇਂ ਦੀਆਂ ਸਰਕਾਰਾਂ ਹੋਰ ਕੀ ਕਦਮ ਚੁੱਕਣਗੀਆਂ, ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਬਣ ਚੁੱਕਿਆ ਹੈ, ਕਿਉਂਕਿ ਹਰ ਗਲੀ ਹਰ ਮੁਹੱਲੇ ਦੇ ਵਿੱਚ ਗੋ ਬੈਕ ਹੋਮ ਦੇ ਹੁਣ ਨਾਅਰੇ ਗੂੰਜਣੇ ਸ਼ੁਰੂ ਹੋ ਚੁੱਕੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਵੱਡੀ ਖਬਰ। ਉਹ ਖਬਰਾਂ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।